ਪਿਆਰੇ ਦਰਸ਼ਕੋ, ਅੱਜ ਦੀ ਇਸ ਵੀਡੀਓ 'ਚ ਕਈ ਇੰਪੋਰਟੈਂਟ ਮੁੱਦਿਆਂ ਤੇ ਆਪਾਂ ਗੱਲ ਕਰਨੀ ਹੈ। ਵੈਸੇ ਤਾਂ ਇਹੀ ਇੰਪੋਰਟੈਂਟ ਹੈ ਪੰਜਾਬ ਲਈ ਤਾਂ ਕਿ ਜਿਸ ਤਰੀਕੇ ਨਾਲ ਜਿਮਨੀ ਚੋਣ ਤਰਨ ਤਾਰਨ ਦੀ ਨੱਕ ਦਾ ਸਵਾਲ ਬਣੀ ਹੋਈ ਹੈ ਪੋਲੀਟੀਕਲ ਪਾਰਟੀਆਂ ਦੇ, ਇਹ ਆਮ ਲੋਕਾਂ ਨੇ ਗੱਲ ਸਮਝ ਤਾਂ ਆ ਨਹੀਂ ਰਹੀ ਕਿ ਇਹਦੇ ਨਾਲ ਕੋਈ ਫਰਕ ਤਾਂ ਪੈਣਾ ਨਹੀਂ, ਚਾਹੇ ਸਰਕਾਰ ਤੇ ਜਿਹੜੀ ਸੱਤਾਧਾਰੀ ਧਿਰ ਜਿੱਤ ਜੇ ਜਾਂ ਹਾਰ ਜੇ, ਸਰਕਾਰ ਨੂੰ ਕੋਈ ਫਰਕ ਨਹੀਂ ਪੈਂਦਾ। ਜਾਂ ਕੋਈ ਵੀ ਪਾਰਟੀ ਜਿੱਤ ਜੇ, ਉਹਨੇ ਸਰਕਾਰ ਨਹੀਂ ਬਣਾਉਣੀ, ਸਰਕਾਰ ਤੋੜਨੀ ਨਹੀਂ, ਫਿਰ ਇੰਨਾ ਜ਼ੋਰ ਕਿਉਂ ਲੱਗਿਆ? ਇਹ ਇੱਕ ਆਪਣੇ ਆਪ 'ਚ ਇੰਪੋਰਟੈਂਟ ਗੱਲ ਹੈ। ਉਹ ਜ਼ੋਰ ਤਾਂ ਤੁਹਾਡੇ ਸਾਹਮਣੇ ਹੈ ਕਿ 27 ਦੀਆਂ ਚੋਣਾਂ ਦੇ ਵਿੱਚ ਸੰਕੇਤ ਮਿਲਣਾ ਹੈ ਕਿ ਕਿਸ ਪਾਸੇ ਨੂੰ ਜਾ ਰਹੀ ਹੈ ਕਹਾਣੀ। ਜੇ ਕਿਤੇ ਸੁਖਬੀਰ ਸਿੰਘ ਬਾਦਲ ਦੀ ਪਾਰਟੀ ਜਿੱਤ ਜਾਂਦੀ ਹੈ ਤਾਂ ਫਿਰ ਉਹਨਾਂ ਦੀ ਰਿਵਾਈਵਲ ਜਿਹੜੀ ਹੈ ਉਹ ਕਾਫੀ ਹੱਦ ਤੱਕ ਹੋਣ ਦੀ ਸੰਭਾਵਨਾ ਬਣ ਜਾਣੀ ਹੈ। ਤੇ ਇਸੇ ਤਰੀਕੇ ਨਾਲ ਜੇ ਭਾਈ ਮਨਦੀਪ ਸਿੰਘ ਜਿੱਤ ਜਾਂਦਾ ਤਾਂ ਗੱਲ ਇਹ ਲੱਗਦੀ ਹੈ ਕਿ ਹਲੇ ਵੀ ਉਹ ਲਹਿਰ ਜਿਹੜੀ ਅੰਮ੍ਰਿਤਪਾਲ ਸਿੰਘ ਡਿਬਰੂਗੜ੍ਹ ਜੇਲ੍ਹ 'ਚ ਨੇ ਜਿਹੜੇ, ਉਹਨਾਂ ਦੇ ਹੱਕ 'ਚ ਹੈ, ਇਹ ਵੀ ਗੱਲ ਆਉਂਦੀ ਹੈ। ਹਰਮੀਤ ਸਿੰਘ ਸੰਧੂ ਜਿਹੜਾ ਆਮ ਆਦਮੀ ਪਾਰਟੀ ਦਾ ਉਮੀਦਵਾਰ ਹੈ, ਜੇ ਕਿਤੇ ਉਹ ਲੈ ਜਾਂਦਾ, ਜਿਵੇਂ ਆਮ ਤੌਰ ਤੇ ਕਹਿੰਦੇ ਨੇ ਸੱਤਾਧਾਰੀ ਧਿਰ ਲੈ ਜਾਂਦੀ ਹੈ, ਫਿਰ ਗੱਲ ਜਿਹੜੀ ਹੈ ਕਿ ਹਲੇ ਵੀ ਇਹ ਜਿਹੜੀਆਂ ਗੱਲਾਂ ਡਿਵੈਲਪਮੈਂਟ ਦੀਆਂ ਕਰਦੇ ਨੇ, ਹਲੇ ਵੀ ਕੇਜਰੀਵਾਲ ਕੇਜਰੀਵਾਲ, ਪੰਜਾਬ ਤੇਰੇ ਨਾਲ ਹੀ ਹੋਊਗਾ, ਚਾਹੇ ਜਿਹੋ ਜਿਹਾ ਮਰਜ਼ੀ ਹਾਲਤ ਪੰਜਾਬ ਦੀ ਹੋਈ ਪਈ ਹੈ, ਉਹ ਵੀ ਹੈ। ਤੇ ਜੇ ਹਰਜੀਤ ਸਿੰਘ ਸੰਧੂ ਕੁਛ ਵੋਟਾਂ ਲੈ ਜਾਂਦਾ ਤੇ ਭਾਰਤੀ ਜਨਤਾ ਪਾਰਟੀ ਚੜ੍ਹਦੀ ਕਲਾ 'ਚ ਹੋ ਜਾਣੀ ਹੈ। ਤੇ ਬੀਬੀ ਪ੍ਰਿੰਸੀਪਲ ਸੁਖਵਿੰਦਰ ਕੌਰ ਰੰਧਾਵਾ, ਉਹਨਾਂ ਤੇ ਤਾਂ ਕਈ ਕਿਸਮ ਦੇ ਦੂਜੇ ਗੈਂਗਸਟਰਾਂ ਵਾਲੇ ਵੀ ਇਲਜ਼ਾਮ ਲੱਗਦੇ ਨੇ। ਕਰਨਵੀਰ ਬੁਰਜ ਹੈ ਜਿਹੜਾ, ਉਹਦੀ ਚਰਚਾ ਘੱਟ ਹੈ, ਰਾਜਾ ਵੜਿੰਗ ਦੀ ਚਰਚਾ ਜ਼ਿਆਦਾ ਹੈ। ਜਾਣੀ ਇੰਪੋਰਟੈਂਟ ਖਬਰਾਂ ਬਹੁਤ ਨੇ। ਇਹ ਵੀ ਇੰਪੋਰਟੈਂਟ ਹੈ ਵੀ ਚੋਣ ਪ੍ਰਚਾਰ ਬੰਦ ਹੋ ਗਿਆ, ਕੱਲ੍ਹ ਨੂੰ ਵੋਟਾਂ ਪੈ ਜਾਣੀਆਂ ਨੇ। ਲੇਕਿਨ ਮੈਂ ਤੁਹਾਨੂੰ ਕੱਲ੍ਹ ਦੱਸ ਚੁੱਕਿਆ ਕਿ ਕੋਈ ਜਿਹੜਾ ਇਹ ਚੋਣ ਪ੍ਰਚਾਰ ਹੈ, ਲੈਵਲ ਕੋਈ ਨਹੀਂ ਰੱਖਿਆ ਇਹਨਾਂ ਨੇ, ਮੁੱਦਿਆਂ ਦੀ ਗੱਲ ਘੱਟ ਕੀਤੀ, ਇੱਕ ਦੂਜੇ ਦੇ ਖਿਲਾਫ ਜ਼ਿਆਦਾ ਚੱਲੇ। ਤੇ ਖਾਸ ਤੌਰ ਤੇ ਇਸ ਜਿਹੜੀ ਚੋਣ ਦੇ ਵਿੱਚ ਜਿਵੇਂ ਵਿਵਾਦਾਂ ਨਾਲ ਰਾਜਾ ਵੜਿੰਗ ਨੂੰ ਜੋੜਿਆ ਗਿਆ, ਕੁਛ ਨਾ ਕੁਛ ਉਹਦੇ ਆਪਦੀ ਕੰਟਰੀਬਿਊਸ਼ਨ ਹੈ, ਆਪ ਵੀ ਜੁੜਿਆ, ਕੁਛ ਜੋੜਿਆ ਵੀ ਗਿਆ, ਇਹ ਵੀ ਗੱਲ ਹੈ। ਹੁਣ ਜਿਵੇਂ ਕੱਲ੍ਹ ਵਾਲੀ ਗੱਲ ਹੈ, ਮੈਂ ਤੁਹਾਨੂੰ ਸਪਸ਼ਟ ਕਹਿਣਾ ਕਿ ਉਹ 'ਚ ਮੈਨੂੰ ਬਿਲਕੁਲ ਕੋਈ ਬੇਅਦਬੀ ਨਹੀਂ ਲੱਗਦੀ। ਬੱਚਿਆਂ ਨੂੰ ਪਿਆਰ ਕੀਤਾ, ਜੂੜਾ ਫੜ ਕੇ ਆਮ ਆਪਾਂ ਕਰ ਦਿੰਦੇ ਹਾਂ, ਟੂ ਟੂ ਟੂ, ਕਿੱਧਰ ਨੂੰ ਚੱਲੇ ਦੋ ਸਰਦਾਰ, ਇਹ 'ਚ ਦੱਸੋ ਕਿਹੜੀ ਬੇਅਦਬੀ ਹੈ, ਕਿਹੜਾ ਅਪਮਾਨ ਹੋ ਗਿਆ? ਤੋ ਜਿਹੜਾ ਸੁਖਬੀਰ ਸਿੰਘ ਬਾਦਲ ਇਹਦੇ 'ਚ ਬੇਅਦਬੀ ਦੇਖਦਾ, ਉਹ ਕਮਾਲ ਹੋ ਗਈ ਜੀ, ਕਹਿੰਦੇ ਸਾਡੇ ਸਿੱਖੀ ਦਾ ਅਪਮਾਨ ਹੈ, ਇਹਨਾਂ ਨੂੰ ਪਤਾ ਹੀ ਕੁਛ ਨਹੀਂ। ਸੁਖਬੀਰ ਸਿੰਘ ਬਾਦਲ ਸਾਹਿਬ ਉਹ ਵੀ ਬੇਅਦਬੀ ਦੀ ਗੱਲ ਕਰਨ, ਜਿਨ੍ਹਾਂ ਨੇ ਉਹ ਬੇਅਦਬੀ ਕਾਰਨ ਜਿਹੜਾ ਹੈ ਇੱਥੇ ਤੱਕ ਪਹੁੰਚਣਾ ਪਿਆ, ਇੱਕ ਐਮਐਲਏ ਰਹਿ ਗਿਆ 10 ਸਾਲ ਸਰਕਾਰ ਚਲਾਉਣ ਤੋਂ ਬਾਅਦ, ਉਹ ਬੇਅਦਬੀ ਕਹਿ ਰਹੇ ਨੇ। ਜਾਣੀ ਉੱਥੇ ਇੱਕ ਦੂਜੇ ਦੇ ਮਸਲੇ ਕਦੇ ਬੂਟਾ ਸਿੰਘ ਵਾਲਾ ਤੇ ਦੋ ਮਸਲੇ 'ਚ ਉਹਨੇ ਜਾਣਬੁੱਝ ਕੇ ਆਪ ਹੀ ਛੇੜੀ ਗੱਲ। ਇੱਕ ਹੁੰਦਾ ਸੀ ਬੂਟਾ ਸਿੰਘ, ਉਹ ਭਾਈ ਐਡਾ ਵੱਡਾ ਲੀਡਰ, ਇੱਕ ਹੁੰਦਾ ਸੀ ਬੂਟਾ ਸਿੰਘ। ਇੱਥੇ ਰਾਜਾ ਵੜਿੰਗ ਦੀ ਗਲਤੀ। ਖਾਲਿਸਤਾਨ ਚਾਹੁੰਦੇ ਜਾਂ ਹਿੰਦੁਸਤਾਨ, ਇਹ ਵੀ ਕੋਈ ਲੋੜ ਨਹੀਂ ਸੀ ਰਾਜਾ ਵੜਿੰਗ ਨੂੰ। ਬਾਕੀ ਤਾਂ ਉਹਦੇ ਨਾਲ ਧੱਕੇ ਨਾਲ ਜੋੜੇ ਗਏ, ਇਉਂ ਕਹਿ ਲਈਏ। ਇਹ ਮੈਂ ਗੱਲਾਂ ਕਰ ਚੁੱਕਿਆ ਪਿਛਲੀ ਉਹਦੇ 'ਚ, ਮੈਂ ਜ਼ਿਆਦਾ ਨਹੀਂ ਕਰਨੀ। ਮੈਂ ਤਾਂ ਤੁਹਾਨੂੰ ਇਹ ਦੱਸਣਾ ਚਾਹੁੰਦਾ ਸੀ ਕਿ ਅਹਿਮ ਮੁੱਦੇ ਹੋਰ ਵੀ ਬਹੁਤ ਨੇ। ਜਿਹੜੀ ਤਰਨ ਤਾਰਨ ਦੀ ਚੋਣ ਵੀ ਹੈ, ਦੇਖਦੇ ਹਾਂ। ਨੀਟੂ ਸ਼ਟਰਾਂ ਤੋਂ ਲੈ ਕੇ 15 ਉਮੀਦਵਾਰ ਇਹਦੇ 'ਚ ਜਿਹੜੇ ਨੇ ਆਲਰੇਡੀ ਮੈਦਾਨ 'ਚ ਨੇ, ਇਉਂ ਆਪਾਂ ਇਸ ਨੂੰ ਦੇਖ ਸਕਦੇ ਹਾਂ, ਇਹ ਸਾਰੀ ਗੱਲ ਨੂੰ। ਲੇਕਿਨ ਦੂਜੇ ਪਾਸੇ ਜਿਹੜੇ ਬਿਹਾਰ ਦੀ ਚੋਣ ਦੇਖੀਏ, ਉੱਥੇ ਵੀ ਕਾਫੀ ਕੁਛ ਜਿਹੜਾ ਹੈ ਉਹ ਦਾਅ 'ਤੇ ਲੱਗਿਆ ਹੋਇਆ, ਖਾਸ ਤੌਰ 'ਤੇ ਜਿਸ ਤਰੀਕੇ ਨਾਲ ਉੱਥੇ ਨਿਤੀਸ਼ ਕੁਮਾਰ ਤੇ NDA ਦੇ ਵਿੱਚ ਜਾਣੀ ਮੋਦੀ ਸਾਹਿਬ, ਕੋਈ ਪਹਿਲੀ ਵਾਰ ਤਾਂ ਹੈ ਨਹੀਂ। ਨਿਤੀਸ਼ ਕੁਮਾਰ ਨੌ ਵਾਰੀ ਪਲਟੀ ਮਾਰ ਚੁੱਕਾ ਹੈ ਤੇ ਹੁਣ ਦੇਖਦੇ ਹਾਂ ਜੇ ਅਗਲੀ ਵਾਰ 10ਵੀਂ ਵਾਰ ਬਣਦੇ ਨੇ ਕਿ ਨਹੀਂ। ਲੇਕਿਨ ਬਿਹਾਰ ਦੀ ਚੋਣ ਜਿਹੜੀ ਹੈ ਉਹ ਵੀ ਆਪਣੇ ਆਪ ਦੇ ਵਿੱਚ ਜਿਹੜਾ ਦੂਜਾ ਪੜਾਅ ਉਹਦਾ 122 ਸੀਟਾਂ 'ਚ ਜਦੋਂ ਵੋਟਾਂ ਪੈਣੀਆਂ ਨੇ, 1302 ਉਮੀਦਵਾਰ ਉਹਦੇ ਨੇ, ਉਹ ਵੀ ਇੰਪੋਰਟੈਂਟ ਇਸ ਕਰਕੇ ਵੀ ਹੈ ਕਿ ਜੋ ਹਾਈਡਰੋਜਨ ਬੰਬ ਜੋ ਰਾਹੁਲ ਗਾਂਧੀ ਨੇ ਕਿਹਾ ਕਿ ਹਰਿਆਣਾ 'ਚ ਜਿਵੇਂ ਚੋਰੀ ਹੋ ਰਹੀ ਹੈ, ਇੱਧਰ ਵੀ ਹੋ ਰਹੀ ਹੈ। ਹੁਣ ਉਹਦੀ ਗੱਲ ਜ਼ਿਆਦਾ ਉੱਚੇ ਪੱਧਰ 'ਤੇ ਚੱਲ ਗਈ। ਹੁਣ ਤੁਸੀਂ ਦੇਖੋ, ਕਾਂਗਰਸ ਦਾ ਸਾਂਸਦ ਹੈ ਕਪਿਲ ਸਿੱਬਲ, ਵੱਡਾ ਵਕੀਲ ਹੈ। ਜਿਸ ਤਰ੍ਹਾਂ ਉਹਨੇ ਸਵਾਲ ਖੜ੍ਹੇ ਕੀਤੇ ਨੇ, ਉਹ ਹੈ ਤਾਂ ਵੱਡੇ ਨੇ, ਇਕੱਲਾ ਉਹੀ ਨਹੀਂ, ਰਾਜਦ ਦਾ ਵੀ ਸਾਂਸਦ ਹੈ ਅਜੀਤ ਸਿੰਘ, ਉਹ ਕਹਿੰਦੇ ਸਪੈਸ਼ਲ ਟ੍ਰੇਨ ਚਲਾਈ ਗਈ, ਸਪੈਸ਼ਲ ਟ੍ਰੇਨ ਹਰਿਆਣਾ ਤੋਂ, ਟ੍ਰੇਨ ਨਹੀਂ ਟ੍ਰੇਨਾਂ, 3 ਨਵੰਬਰ ਨੂੰ, ਤੇ 6 ਟ੍ਰੇਨਾਂ ਚੱਲੀਆਂ ਵਿਸ਼ੇਸ਼, 6000 ਬੰਦੇ ਲੈ ਕੇ ਗਈਆਂ, ਜਿਨ੍ਹਾਂ ਨੂੰ ਪ੍ਰੋਫੈਸ਼ਨਲ ਵੋਟਰ ਦੱਸਦੇ ਨੇ ਕਪਿਲ ਸਿੱਬਲ, ਤੇ ਹਰ ਟ੍ਰੇਨ 'ਚ 1500 ਬੰਦੇ ਸੀ। ਤੇ ਬਿਹਾਰ ਉਹ ਕਰਨ ਕੀ ਗਏ ਸੀ? ਜਦੋਂ ਰੇਲਵੇ ਨੂੰ ਪੁੱਛਿਆ, ਰੇਲ, ਕਿਉਂਕਿ ਹੁਣ ਇਹ ਤਾਂ ਪ੍ਰੂਫ ਹੈ ਨਾ, ਇਹ ਪ੍ਰੂਫ ਹੈ ਕਿ ਕਿਉਂ ਚੱਲੀਆਂ ਉੱਥੇ ਟ੍ਰੇਨ। ਉਹ ਕਹਿੰਦੇ ਜੀ ਭੀੜ ਵੱਧ ਗਈ ਸੀ ਤਾਂ ਚੱਲੀਆਂ ਨੇ। ਕੁਛ ਨਾ ਦਾਲ 'ਚ ਕਾਲਾ ਹੈ, ਆਹੀ ਰੌਲਾ ਨਾ ਦਾ। ਉਹ ਪਹਿਲਾਂ ਵੀ ਉਹਨਾਂ ਨੇ ਕਿਹਾ ਕਿ ਜਿਹੜੇ ਪੰਜ ਤਰੀਕੇ ਨੇ ਵੋਟ ਚੋਰੀ ਦੇ, ਉਹਨਾਂ 'ਚ ਇੱਕ ਇਹ ਵੀ ਹੈ ਕਿ ਵਰਕਰਾਂ ਨੂੰ ਲੈ ਕੇ ਦੂਜੇ ਥਾਂ 'ਤੇ ਜਾ ਕੇ, ਜਿਵੇਂ ਉਹਨਾਂ ਨੇ ਪ੍ਰੂਫ ਦਿੱਤਾ ਹੈ ਰਾਹੁਲ ਗਾਂਧੀ ਨੇ ਕਿ ਹਰਿਆਣਾ 'ਚ ਵੋਟਾਂ ਪਵਾਈਆਂ ਸੀ ਯੂਪੀ ਦੇ ਵਾਲੇ ਨੂੰ, ਉਵੇਂ ਹਰਿਆਣਾ 'ਚ ਬਿਹਾਰ ਵੀ ਭੇਜਿਆ ਜਾ ਸਕਦਾ। ਸੋ ਇਹ ਕਾਫੀ ਕੁਝ ਚੱਲਦਾ। ਖੈਰ, ਅੱਜ ਆਪਾਂ ਮਤਲਬ ਰਾਹੁਲ ਗਾਂਧੀ ਦੇ ਹੋਰ ਵੀ ਕਈ ਗੱਲਾਂ ਨਵੀਆਂ ਜਿਹੀਆਂ ਕਰ ਦਿੰਦਾ। ਜਿਵੇਂ ਮੱਧ ਪ੍ਰਦੇਸ਼ ਦੇ ਵਿੱਚ ਉਹਨਾਂ ਦਾ ਇੱਕ ਉੱਥੇ ਹਿੱਲ ਸਟੇਸ਼ਨ ਹੈ ਪੰਚਮੜੀ, ਉੱਥੇ ਹੋਟਲ ਹਾਈਲੈਂਡ ਦੇ ਵਿੱਚ ਕਾਂਗਰਸ ਦੇ ਜ਼ਿਲ੍ਹਾ ਪ੍ਰਧਾਨ ਇਕੱਠੇ ਕੀਤੇ ਹੋਏ ਨੇ। 2 ਮਿੰਟ ਲੇਟ ਹੋ ਗਏ ਤੇ ਕਹਿੰਦੇ ਜੀ ਉੱਥੇ ਇਹ ਵੀ ਹਿੱਸਾ ਹੀ ਹੁੰਦਾ ਇਹਦਾ ਟ੍ਰੇਨਿੰਗ ਦਾ। ਕਿ ਜੀ ਮੋਦੀ ਜਿਹੜੇ ਆਪਣੇ ਰਾਹੁਲ ਗਾਂਧੀ 2 ਮਿੰਟ ਲੇਟ ਹੈ, ਚਲੋ ਇਹਨਾਂ ਨੂੰ ਸਜ਼ਾ ਦਿਓ, 10 ਡੰਡ ਬੈਠਕਾਂ ਕਢਾਈਆਂ, ਯਾਨੀ ਇੱਕ ਸੰਕੇਤ ਹੀ ਦੇਣਾ ਹੁੰਦਾ, ਉਹ ਚੱਲ ਰਿਹਾ ਜਿਹੜਾ ਰਾਹੁਲ ਗਾਂਧੀ ਉਸ ਪਾਸੇ ਸਵਾਲ ਖੜ੍ਹੇ ਕਰ ਰਿਹਾ। ਖੈਰ, ਹੁਣ ਆਪਾਂ ਜਿਹੜੀ ਗੱਲ ਮੈਂ ਕਰਨੀ ਚਾਹੁੰਦਾ ਸੀ, ਇਹਨਾਂ ਤੋਂ ਇਲਾਵਾ ਮੈਂ ਕਰਨੀ ਚਾਹੁੰਦਾ, ਗੱਲਾਂ ਹੋਰ ਵੀ ਬਹੁਤ ਨੇ। ਆਪਾਂ ਜੇ ਟਾਈਮ ਬਚਿਆ ਇੱਕ ਮੁੱਦਾ ਉਹਦਾ ਵੀ ਲਵਾਂਗੇ, ਜਿਹਨੇ ਇੱਕ ਵਾਰ ਫੇਰ ਹਰਮੀਤ ਸਿੰਘ ਪਠਾਨ ਮਾਜਰਾ ਨੇ ਆਸਟ੍ਰੇਲੀਆ ਤੋਂ ਹਮਲਾ ਕੀਤਾ ਦਿੱਲੀ ਵਾਲਿਆਂ ਤੇ, ਉਹਦੀ ਗੱਲ ਆਪਾਂ ਬਾਅਦ 'ਚ ਕਰਦੇ ਹਾਂ। ਲੇਕਿਨ ਮੈਨੂੰ ਇਹ ਗੱਲ ਕਦੇ ਵੀ ਗੇਟ 'ਚ ਨਹੀਂ ਆਈ ਕਿ ਸਾਡਾ ਜਿਹੜਾ ਸਿਸਟਮ ਹੈ ਉਹ 'ਚ ਧਰਮ ਇੰਨਾ ਭਾਰੂ ਕਿਉਂ ਹੈ, ਤੇ ਸਭ ਨੂੰ ਪਤਾ ਹੈ ਕਿ ਧਰਮ 'ਚ ਚੱਲ ਕੀ ਰਿਹਾ, ਧਾਰਮਿਕ ਸਥਾਨਾਂ 'ਤੇ ਕੀ ਚੱਲ ਰਿਹਾ ਹੁੰਦਾ ਬਹੁਤੀ ਵਾਰ। ਖਾਸ ਤੌਰ 'ਤੇ ਲੋਕਾਂ ਦੇ ਮਨਾਂ ਦੇ ਵਿੱਚ ਰੱਬ ਦਾ ਡਰ ਹੋ ਸਕਦਾ ਹੈ, ਲੇਕਿਨ ਜਿਹੜੇ ਧਾਰਮਿਕ ਸਥਾਨਾਂ 'ਤੇ ਰਹਿੰਦੇ ਨੇ, ਇਹਨਾਂ ਨੂੰ ਚਲਾਉਂਦੇ ਨੇ, ਪ੍ਰਬੰਧਕ ਨੇ, ਪੁਜਾਰੀ ਨੇ, ਉਹਨਾਂ 'ਚ ਤਾਂ ਕੋਈ ਡਰ ਨਹੀਂ ਹੁੰਦਾ। ਪਤਾ ਨਹੀਂ, ਜਾਂ ਤਾਂ ਉਹਨਾਂ ਨੂੰ ਪਤਾ ਲੱਗ ਜਾਂਦਾ ਵੀ ਇਹ ਸਾਰਾ ਸਿਸਟਮ ਕਿਹੋ ਜਿਹਾ ਇਹ। ਹੁਣ ਤੁਸੀਂ ਦੇਖੋ, ਮੈਂ ਦੋ ਖਬਰਾਂ ਤੁਹਾਡੇ ਨਾਲ ਸਾਂਝੀਆਂ ਕਰਨੀਆਂ ਨੇ, ਇੱਕ ਮੰਦਿਰ ਦੀ, ਇੱਕ ਗੁਰਦੁਆਰੇ ਦੀ। ਦੱਖਣੀ ਭਾਰਤ ਦਾ ਮੰਦਿਰ ਹੈ ਸਬਰੀਮਾਲਾ। ਵਾਹਵਾ ਬਹੁਤ ਲੋਕ ਮੰਨਦੇ ਨੇ ਭਗਵਾਨ ਅਯੱਪਾ ਨੂੰ ਉੱਥੇ ਕੇਰਲ ਦੇ ਵਿੱਚ, ਤੇ ਕੇਰਲ ਹਾਈ ਕੋਰਟ ਇਹਦੇ 'ਚ ਇਨਵੋਲਵ ਹੈ। ਐਡੀ ਗੱਲ ਨਹੀਂ, ਕੇਸ ਹਾਈ ਕੋਰਟ 'ਚ ਹੈ, ਹਾਈ ਕੋਰਟ ਨੇ ਟੀਮ ਬਣਾਈ ਹੈ, ਜਿਹੜੀ ਸਿੱਟ ਬਣੀ ਹੈ ਨਾ ਹਾਈ ਕੋਰਟ ਦੀ ਬਣਾਈ ਹੋਈ ਹੈ ਉੱਥੇ, ਤੇ ਤਿੰਨ ਬੰਦੇ ਗ੍ਰਿਫਤਾਰ ਹੋਏ ਨੇ। ਹੋਇਆ ਕੀ ਹੈ, ਕਿਉਂ ਗ੍ਰਿਫਤਾਰ ਹੋਏ, ਹਾਈ ਕੋਰਟ ਨੇ ਕਿਉਂ ਸਿੱਟ ਬਣਾਈ? ਹੋਇਆ ਇਹ ਕਿ ਉੱਥੋਂ ਸੋਨਾ ਚੋਰੀ ਹੋ ਗਿਆ, 5 ਕਿਲੋ ਸੋਨਾ। ਤੁਸੀਂ ਲਾਓ ਹਿਸਾਬ, 5 ਕਿਲੋ ਸੋਨਾ ਚੋਰੀ ਹੋ ਜੇ ਮੰਦਰ ਦੇ ਵਿੱਚੋਂ ਤੇ ਉਹਦੇ 'ਚ ਪੁਜਾਰੀ ਸਮੇਤ ਤਿੰਨ ਬੰਦੇ ਇਨਵੋਲਵ ਹੋਣ, ਤੇ ਹੁਣ ਜਾਂਚ ਹੋ ਰਹੀ ਹੈ। ਵੈਸੇ ਜਦੋਂ ਮੈਂ ਇਹਦੀ ਡਿਟੇਲ ਦੇਖ ਰਿਹਾ ਸੀ, ਮੈਨੂੰ ਉਦੋਂ ਹੈਰਾਨੀ ਹੋਈ ਕਿ ਇਹ ਜਿਹੜਾ ਸੋਨਾ ਚੜ੍ਹਾਉਣ ਵਾਲਾ ਬੰਦਾ ਸੀ, ਉਹ ਵੀ ਇਹੋ ਜਿਹੇ ਸੀ, ਉਹ ਵੀ ਚੋਰੀ ਦੇ ਵਿੱਚ ਭੱਜਿਆ ਹੋਇਆ, ਵਿਜੇ ਮਾਲੀਆ। ਇਸ ਨੇ 98-99 ਚ 30 ਕਿਲੋ ਸੋਨਾ, 30 ਕਿਲੋ 291 ਗ੍ਰਾਮ ਸੋਨਾ ਚੜ੍ਹਾਇਆ ਸੀ, ਜਿਹਦੇ ਚੋਂ 4 ਕਿਲੋ 54 ਗ੍ਰਾਮ ਸੋਨਾ ਗਾਇਬ ਹੋਇਆ। ਹੁਣ ਤੁਸੀਂ ਦੇਖ ਲਓ, ਜਿਹਦੀ ਚੜ੍ਹਾਉਣ ਵਾਲਾ ਵੀ ਉਹੋ ਜਿਹਾ, ਚਾੜ੍ਹਨ ਵਾਲਾ ਵੀ। ਗੁਰੂ ਤਾਂ ਪਹਿਲੇ ਕਹੇ ਸੀ, ਪਾਪਾਂ ਬਾਝ ਕਿਤੇ ਇਕੱਠੀ ਹੁੰਦੀ ਹੈ। ਤੋ ਇਸ ਗੱਲ ਨੇ ਮੈਨੂੰ, ਇਹ ਮੁੱਦੇ ਨੇ ਮੈਨੂੰ ਕਾਫੀ ਜਿਹੜੀ ਖਿੱਚਿਆ ਜਾਂ ਮੈਨੂੰ ਦਿਲਚਸਪ ਲੱਗਿਆ। ਤੇ ਇਹ ਦਿਲਚਸਪੀ ਉਦੋਂ ਹੋਰ ਵੱਧ ਗਈ ਜਦੋਂ ਮੈਨੂੰ ਗੁਰਦੁਆਰੇ ਦੀ ਇੱਕ ਦੀ ਖਬਰ ਆ ਗਈ। ਉਹ ਕਿਹੜੀ? ਉਹ ਗੁਰੂ ਘਰ ਗੁਰਦੁਆਰਾ ਕਲਗੀਧਰ ਦਰਬਾਰ, ਕਿੱਥੇ ਦਾ? ਇਹ ਵਿਨੀਪੈਗ ਦਾ ਹੈ।
ਤਾਂ ਹੁਣ ਵਿਨੀਪੈਗ ਕੈਨੇਡਾ ਦੇ ਵਿੱਚ ਇੱਕ ਗ੍ਰੰਥੀ ਸਿੰਘ ਜਿਹੜਾ ਗੁਰਦੁਆਰੇ ਦੇ ਵਿੱਚ ਰਹਿ ਰਿਹਾ 2011 ਤੋਂ 2024 ਤੱਕ, ਸੁਖਵਿੰਦਰ ਸਿੰਘ ਉਹਦਾ ਨਾਂ, ਜਾਣੀ ਉਹਨੂੰ $1000 ਮਹੀਨੇ ਦਾ ਮਿਲਦਾ। 24 ਚ ਵਧਾਈ ਆ ਉਹਦੇ $500, ਜਾਣੀ ਇੰਨੇ ਸਾਲਾਂ ਬਾਅਦ ਇਨਕਰੀਮੈਂਟ ਲੱਗਿਆ, $1500 ਕੀਤੀ। ਪਰ ਇਹਦੇ ਵਿੱਚ ਉਹਨੇ ਕੀ ਕੀਤਾ ਕਿ ਕੋਈ ਕਰਜ਼ਾ ਨਹੀਂ ਲਿਆ, ਕੁਛ ਨਹੀਂ ਲਿਆ, ਉਸ ਨੇ ਤਕਰੀਬਨ ਬਿਨਾਂ ਕਰਜ਼ੇ ਲਏ $3,32,000 ਦਾ ਘਰ ਖਰੀਦ ਲਿਆ। ਸ਼ੱਕ ਹੋ ਗਿਆ ਵੀ ਇਹ ਕਿੱਥੋਂ ਆ ਰਿਹਾ ਪੈਸਾ। ਛਾਪਾ ਪਿਆ ਪ੍ਰਬੰਧਕਾਂ ਵੱਲੋਂ ਘਰ ਦੇ ਵਿੱਚੋਂ, ਜਿਹੜੇ ਗੁਰੂ ਘਰਾਂ ਦੇ ਵਿੱਚ ਕੁਆਟਰ ਜਿਹਾ ਮਿਲ ਜਾਂਦਾ ਹੁੰਦਾ ਨਾ, ਉਹਦੇ ਵਿੱਚੋਂ 4,10,000 ਡਾਲਰ ਬਰਾਮਦ ਹੋ ਗਏ। ਤੁਸੀਂ ਕਹਿੰਦੇ ਹੋ ਇਕੱਲਾ ਜਿਹੜੀ ਭੁੱਲਰ ਦੇ ਘਰੋਂ ਹੁੰਦੇ ਨੇ, ਗ੍ਰੰਥੀਆਂ ਦੇ ਵੀ ਹੋ ਸਕਦੇ ਨੇ, ਕੈਨੇਡਾ ਦੇ ਵਿੱਚ ਹੋ ਗਏ। ਤੇ ਹੁਣ ਪ੍ਰਬੰਧਕ ਕਮੇਟੀ ਕਹਿੰਦੀ ਜੇ ਹਿਸਾਬ ਜਿਹਾ ਲਾਈਏ 20 ਲੱਖ ਡਾਲਰ ਦੀ ਗੋਲਕ ਲੁੱਟੀ ਹੈ ਇਹਨੇ। ਇਹ ਕੇਸ ਵੀ ਮੈਨੀਟੋਬਾ ਕੋਰਟ ਆਫ ਕਿੰਗਸ ਦੇ ਵਿੱਚ ਹੈ। ਇਹ ਵੀ ਇਸ ਤਰ੍ਹਾਂ ਨਹੀਂ ਹੈ, ਗ੍ਰੰਥੀ ਸਿੰਘ ਨੇ ਵੀ ਵਕੀਲ ਕੀਤਾ ਹੋਇਆ, ਪਰ ਹੁਣ ਕੋਰਟ ਕਹਿੰਦੀ ਹੈ ਜੀ ਤੁਹਾਨੂੰ ਹਿਸਾਬ ਤਾਂ ਦੇਣਾ ਪਊਗਾ। ਹੁਣ ਤੁਸੀਂ ਦੇਖ ਲਓ, ਇੱਕ ਪਾਸੇ ਪੁਜਾਰੀ ਫੜਿਆ ਗਿਆ, ਉੱਥੇ ਵੀ ਕੋਰਟ ਇਨਵੋਲਵ ਹੈ। ਇੱਕ ਪਾਸੇ ਗ੍ਰੰਥੀ ਸਿੰਘ ਫੜਿਆ ਗਿਆ, ਉੱਥੇ ਵੀ ਕੋਰਟ ਇਨਵੋਲਵ ਹੈ। ਲੋਕਾਂ ਦਾ ਪੈਸਾ ਹੈ ਤੇ ਕਿਵੇਂ ਹੁਣ ਇੱਥੋਂ ਤੁਸੀਂ ਅੰਦਾਜ਼ਾ ਲਾ ਲਓ ਕਿ ਕੀ ਲੋਕਾਂ ਦੀ ਸ਼ਰਧਾ ਤੇ ਜਿਹੜੇ ਵਿੱਚ ਬੈਠੇ ਨੇ ਉਹਨਾਂ ਦੀ। ਜਦੋਂ ਅਸੀਂ ਪ੍ਰਬੰਧਕ ਕਮੇਟੀਆਂ ਦੇ ਮਸਲੇ ਖੜ੍ਹੇ ਕਰਦੇ ਨਾ, ਤਾਂ ਉਹ ਇਸੇ ਕਰਕੇ ਹੁੰਦੇ ਨੇ ਕਿ ਲੱਗਦਾ ਕਿ ਜਿਹੜੇ ਇਹ ਤਾਂ ਰੱਬ ਦੇ ਜ਼ਿਆਦਾ ਨੇੜੇ ਹੋ ਜਾਂਦੇ ਨੇ, ਇਹਨਾਂ ਨੂੰ ਰੱਬ ਦੀ ਪਰਵਾਹ ਨਹੀਂ ਰਹਿੰਦੀ। ਇਹੀ ਲੱਗਦਾ, ਹੋਰ ਕੀ ਕਾਰਨ ਹੈ, ਤੁਸੀਂ ਦੇਖ ਲਓ। ਔਰ ਸਰਕਾਰਾਂ ਨੂੰ ਇਹ ਗੱਲਾਂ ਸੂਟ ਕਰਦੇ ਚੰਗੀ ਲੱਗਦੀਆਂ ਨੇ। ਹੁਣ ਭਗਵੰਤ ਮਾਨ ਨੇ ਕੱਲ੍ਹ ਬਰਡਵਾਲ ਜਿਹੜਾ ਕਾਲਜ ਬਣਾਇਆ ਸੀ ਇੱਕ ਪਰਮਜੀਤ ਗਿੱਲ ਨੇ, ਉਹ ਥੋੜ੍ਹੇ ਯਾਦ ਹੋਣਾ ਉਹਦਾ ਨਾਂ 'ਚ ਵੀ ਇੱਕ SHO ਰਿਸ਼ਵਤ ਲੈਂਦਾ ਸੀਗਾ, ਅਸੀਂ ਜਾਂ ਕਾਲਜ 'ਚ ਦੇ ਦਿਆ ਕਰੋ ਜੋ ਕੁਛ ਦੇਣਾ, ਉਹ ਕਾਲਜ ਬਣ ਗਿਆ ਸੀ ਉੱਥੇ। ਇੱਕ ਉਹ ਪੰਡਿਤ ਮੂਰਤੀ ਹੁੰਦੇ ਸੀ ਉਹਦੇ ਪੇਦਨੀ ਵਾਲੇ, ਤੋਂ ਕੋਈ ਬੰਦਿਆਂ ਦੇ ਉੱਥੇ ਯੋਗਦਾਨ ਸੀ, ਚਲੋ ਉਹਨਾਂ ਨੇ ਕਾਲਜ ਬਣ ਗਿਆ ਸੀ ਉਹ। ਤੇ ਉਹ ਕਾਲਜ ਉਹੀ ਬਰਡਵਾਲ ਹੈ ਜਿਹੜਾ ਧੂਰੀ ਦੇ ਨੇੜੇ, ਉੱਥੋਂ ਉਹਨੇ ਕੱਲ੍ਹ ਬੱਸਾਂ ਨੂੰ ਹਰੀ ਝੰਡੀ ਦਿੱਤੀ ਹੈ ਵੀ ਜਾਓ ਤੁਸੀਂ ਸਾਨੂੰ ਵੋਟਾਂ ਜ਼ਰੂਰ ਪਾ ਦਿਓ ਤੇ ਤੁਸੀਂ ਤੀਰਥ ਯਾਤਰਾ ਕਰੋ। ਸ਼ਰਤ ਰੱਖੀ ਵੋਟਰ ਹੋਣਾ ਚਾਹੀਦਾ 60 ਸਾਲ ਤੋਂ ਉੱਪਰ ਵਾਲਾ। ਜਾਣੀ ਸੀ ਧਰਮ ਦੇ ਨਾਂ 'ਤੇ ਪੈਸੇ ਥੋੜ੍ਹੇ ਬਹੁਤੇ ਖਰਚੋ ਤੇ ਫਿਰ ਬਣਾਓ। ਵੋਟਾਂ ਤੋਂ ਬਾਅਦ ਵੀ ਤਾਂ ਇਹੀ ਕੁਛ ਹੈ। ਇਹ ਹੈ ਸਾਡੀ ਸਿਆਸਤ। ਜਾਣੀ ਤੁਸੀਂ ਕੋਈ ਕਰਜ਼ਾ ਕਿਵੇਂ ਲਾਹੁਣਾ ਹੈ, ਜਨਰੇਟ ਕਿਵੇਂ ਕਰਨਾ ਹੈ, ਫੰਡਾਮੈਂਟਲ ਸਾਡੇ ਇਸ਼ੂਜ਼ ਕੀ ਨੇ, ਕੋਈ ਗੱਲ ਨਹੀਂ। ਬੁਨਿਆਦੀ ਇਸ਼ੂ 'ਤੇ ਲੜਨੀ ਤਾਂ ਯੂਨੀਵਰਸਿਟੀ ਵਾਲੇ ਹੈਗੇ ਨੇ ਬੱਚੇ। ਤੇ ਜਦੋਂ ਮੈਂ ਕਹਿੰਦਾ ਜੈਨ ਜ਼ੀ ਆ ਰਹੀ ਹੈ, ਉਹ ਤੁਸੀਂ ਦੇਖ ਲਿਆ ਪੰਜਾਬ ਯੂਨੀਵਰਸਿਟੀ ਦਾ, ਅੱਜ ਉੱਥੇ ਇਕੱਠ ਹੈ, ਬੜਾ ਇਕੱਠ ਹੈ। 2000 ਚੰਡੀਗੜ੍ਹ ਦੀ ਪੁਲਿਸ, ਪਤਾ ਥਾਂ ਥਾਂ ਤੇ ਨਾਕੇ ਲੱਗੇ ਹੋਏ ਨੇ, ਅੰਦਰ ਨਹੀਂ ਜਾਣ ਦਿੱਤਾ ਜਾ ਰਿਹਾ। ਕੱਲ੍ਹ ਵੀ ਰੌਲਾ ਪਾ ਲਿਆ ਵੀ ਸਟੂਡੈਂਟ ਲੈ ਕੇ ਨਾ ਆਉਣ ਆਪਦਾ, ਕੀ ਕਹਿੰਦੇ ਹੁੰਦੇ ਨੇ, ਸਾਊਂਡ ਸਿਸਟਮ, ਪਰ ਸਟੂਡੈਂਟ ਲੈ ਕੇ ਆਏ। ਤੇ ਉਹ ਇਸੇ ਕਰਕੇ ਮੈਂ ਕਹਿੰਦਾ ਜੈਨ ਜ਼ੀ ਤੋਂ ਡਰੀ ਹੈ ਸਰਕਾਰ। ਉਹ ਨਹੀਂ ਉਹਨੂੰ, ਜੇ ਤੁਸੀਂ ਸੋਚਦੇ ਹੋ ਵੀ ਇੰਨੀ ਜਲਦੀ ਮੰਨ ਗਏ ਜੀ, ਨੋਟੀਫਿਕੇਸ਼ਨ ਰੱਦ ਕਰਤਾ, ਉਹ ਇਸ ਤਰ੍ਹਾਂ ਨਹੀਂ ਹੈ। ਜਿਹੜੇ ਕਹਿੰਦੇ ਨੇ ਜੀ ਹੁਣ ਚਲੋ ਸੈਨੇਟ ਤੇ ਸਿੰਡੀਕੇਟ ਉਹੀ ਰਹੂਗੀ, ਗ੍ਰੈਜੂਏਟ ਕੌਂਸਲ ਦੀ ਇਲੈਕਸ਼ਨ ਹੋਊ, ਕਹਿੰਦੇ ਠੀਕ ਹੈ, ਜੇ ਹੋਊ ਤਾਂ ਕਰਾਓ, ਦਿਓ ਡੇਟ ਦਿਓ। ਪ੍ਰੋਫੈਸਰ ਰਮਾ ਵਿਜ ਇੱਥੇ ਵਾਈਸ ਚਾਂਸਲਰ, ਉਹ ਕਹਿੰਦੀ ਜੀ ਮੈਂ ਭੇਜਤਾ ਸ਼ਡਿਊਲ ਬਣਾ ਕੇ, ਉਹ ਕਹਿੰਦੇ ਕੋਈ ਗੱਲ ਨਹੀਂ, ਆ ਜਾਣ ਦਿਓ। ਤੇ ਜਿਸ ਤਰੀਕੇ ਨਾਲ ਲੋਕ ਉੱਥੇ ਇਕੱਠੇ ਹੁੰਦੇ ਨੇ, ਕੱਲ੍ਹ ਮੈਂ ਸਤਿੰਦਰ ਸਰਤਾਜ ਨੂੰ ਸੁਣ ਰਿਹਾ ਸੀ, ਬੜਾ ਵਧੀਆ ਗਾਣਾ ਗਾਇਆ ਉਹਨੇ, ਉੱਥੋਂ ਦੇ ਪੜ੍ਹਿਆ ਭਾਈ ਉਹ। ਤੇ ਯੂਨੀਵਰਸਿਟੀ, ਮੈਂ ਚਾਰ ਯੂਨੀਵਰਸਿਟੀ ਪੜ੍ਹਿਆ ਹੋਇਆ, ਮੈਨੂੰ ਤਾਂ ਪਤਾ ਨਾ, ਮੈਂ MA ਇੱਥੋਂ ਕੀਤੀ, ਗੁਰੂ ਨਾਨਕ ਦੇਵ ਯੂਨੀਵਰਸਿਟੀ ਤੋਂ ਮੈਂ PhD ਕੀਤੀ ਸੀ, ਜਰਨਲਿਜ਼ਮ ਦੀ MSc degree ਮੈਂ PAU ਤੋਂ ਕੀਤੀ ਔਰ ਪੰਜਾਬੀ ਯੂਨੀਵਰਸਿਟੀ ਚੋਂ ਪੜ੍ਹਿਆ ਵੀ, BJMC ਕੀਤੀ, ਪੜ੍ਹਾਇਆ ਵੀ। ਤੇ ਮੈਨੂੰ ਪਤਾ ਕਿੰਨਾ ਮੋਹ ਹੋ ਜਾਂਦਾ ਜਿਹੜੇ ਹੋਸਟਲਾਂ 'ਚ ਤੁਸੀਂ ਰਹੇ ਹੋ, ਜਿਹੜੇ ਯੂਨੀਵਰਸਿਟੀ 'ਚ ਮੈਂ ਪੜ੍ਹਿਆ, ਜਿਹੜੇ ਹੋਸਟਲ 'ਚ ਰਿਹਾ, ਜਦੋਂ ਮੈਂ ਉਹਦਾ ਵਾਰਡਨ ਬਣਿਆ, ਮੈਨੂੰ ਖਾਸ ਕਿਸਮ ਦੀ ਤਸੱਲੀ ਹੋਈ। ਤੋ ਇਹ ਹੁੰਦਾ ਹੈ, ਸਾਰੇ ਲੋਕ ਆ ਗਏ ਉੱਥੇ। ਸਤਿੰਦਰ ਪਹਿਲਾਂ ਜੱਸੀ ਗਾ ਗਿਆ, ਹੋਰ ਡਾਕਟਰ ਅਮਰ ਸਿੰਘ ਕੱਲ੍ਹ ਬੈਠਾ ਸੀ, ਪ੍ਰਤਾਪ ਬਾਜਵਾ, ਮਤਲਬ ਹਰ ਇੱਕ ਪੋਲੀਟੀਕਲ ਪਾਰਟੀ ਆ ਭਾਰਤੀ ਜਨਤਾ ਪਾਰਟੀ ਨੂੰ ਛੱਡ ਕੇ, ਜਿਨ੍ਹਾਂ ਨੂੰ ਸਵਾਲ ਕੀਤਾ ਸੀ ਨਾ ਕੁੜੀ ਨੇ ਉਹਨੇ ਕਿ ਜੀ ਜੇ ਕੇਜਰੀਵਾਲ ਫੜਿਆ ਜਾਂਦਾ ਤਾਂ ਸਾਰੇ 92 ਦੇ 92 ਜਾ ਕੇ ਬੈਠ ਜਾਂਦੇ MLA ਤੁਸੀਂ ਧਰਨੇ ਤੇ, ਇੱਥੇ ਕਿਉਂ ਨਹੀਂ ਬੈਠੇ? ਉਹਨਾਂ ਦਾ ਮਾਲਵਿੰਦਰ ਕੰਗ ਫੇਰ ਆ ਗਿਆ ਸੀ, ਉੱਥੋਂ ਦਾ ਬਣਿਆ ਕਿੱਥੇ ਰਿਹਾ, ਕਿੱਥੇ ਜਾਂਦਾ? ਤੋ ਇਕੱਠ ਕਰ ਲਿਆ, ਬੜਾ ਰੋਕ ਰਹੇ ਨੇ, ਇਸ ਦੇ ਬਾਵਜੂਦ ਉੱਥੇ 2 ਦਿਨ ਦੀ ਛੁੱਟੀ ਵੀ ਕਰਤੀ। ਤੋ ਇਹਨੂੰ ਮੈਂ ਕਹਿਣਾ ਕਿ ਜੈਨ ਜ਼ੀ ਵਾਲੀ ਗੱਲ ਹੈ ਕਿ ਲੋਕ ਹੁਣ ਇਸ਼ੂਜ਼ ਤਾਂ ਬੁਨਿਆਦੀ ਨੇ। ਤੇ ਕੱਲ੍ਹ ਮੈਂ ਪਹਿਲੀ ਵਾਰ ਖੁਸ਼ ਹੋਇਆ ਜਦੋਂ ਅਸੀਂ ਬਚਪਨ ਚ ਲਾਉਂਦੇ ਹੁੰਦੇ ਸੀ ਨਾਅਰਾ, ਚੰਡੀਗੜ੍ਹ ਪੰਜਾਬ ਦਾ ਖਿੜਿਆ ਫੁੱਲ ਗੁਲਾਬ ਦਾ, ਕੱਲ੍ਹ ਨਾਅਰੇ ਲੱਗ ਰਹੇ ਸੀ ਉੱਥੇ। ਤੇ ਕੰਮ ਕਿਤੇ ਨਹੀਂ, ਤਰਨ ਤਾਰਨ ਚ ਤਾਂ ਮੈਂ ਕਿਤੇ ਦੇਖਿਆ ਨਹੀਂ, ਉੱਥੇ ਤਾਂ ਇੱਕ ਦੂਜੇ ਤੇ ਹੀ ਚੱਲ ਰਿਹਾ ਸੀ ਕੰਮ ਇਹਨਾਂ ਦਾ। ਤੋ ਇਹ ਤਾਂ ਇਉਂ ਲੱਗਦਾ ਕਿ ਮਤਲਬ ਇਹ ਕੰਮ ਹੁਣ ਸਟੂਡੈਂਟ ਨੂੰ ਕਰਨਾ ਪਊਗਾ। ਜਿਹੜੀ ਗੱਲ ਸਟੂਡੈਂਟਸ ਨੇ ਕਰਕੇ ਦਿਖਾਤੀ, ਉਹ ਗੱਲ ਅਸਲ ਦੇ ਵਿੱਚ ਇਹੀ ਹੈ ਕਿ ਬਿਲਕੁਲ ਉਹ ਕਹਿੰਦੇ ਪੋਲੀਟੀਕਲ ਪਾਰਟੀਆਂ ਮਤਾ ਮਤਾ, ਪ੍ਰਸਤਾਵ ਪ੍ਰਸਤਾਵ, ਵੱਧ ਤੋਂ ਵੱਧ ਵਿਧਾਨ ਸਭਾ ਸੈਸ਼ਨ ਬਣਾ ਕੇ ਮਤਾ ਪਾਸ ਕਰ ਦਿਓ। ਕੀ ਨਿਕਲਿਆ ਜੀ ਉਹਦੇ ਚੋਂ? BBMB ਤੁਹਾਨੂੰ ਕੁਛ ਮਿਲਿਆ? ਮਤਾ ਪਾਸ ਕਰਤਾ ਜੀ ਅਸੀਂ, ਇਹਦੇ ਨਾਲ ਕੀ ਹੁੰਦਾ? ਜੇ ਕੋਰਟ 'ਚ ਜਾਓਗੇ ਨਿਸ਼ਾਨਾ ਲਟਕ ਜੂਗਾ, ਪਾਣੀਆਂ ਦਾ ਮਸਲਾ ਕਿੱਥੇ ਹੱਲ ਕਰ ਲਿਆ ਸੀ? ਸੋ ਸਟੂਡੈਂਟਸ ਕਹਿੰਦੇ ਵੀ ਤੁਸੀਂ ਠੀਕ ਨਹੀਂ, ਅਸੀਂ ਕਰਾਂਗੇ। ਤਰਨ ਤਾਰਨ ਚੋਣ 'ਚ ਵੀ ਇਹੀ ਕੁਛ ਹੈ, ਇੱਕ ਦੂਜੇ ਤੇ ਇਲਜ਼ਾਮ ਲਾਈ ਚਲੋ, ਇਹਨੇ ਬੇਅਦਬੀ, ਕੀ ਬੇਅਦਬੀ ਹੈ ਜੀ? ਟੂ ਟੂ ਕਰਤਾ ਉਹਨੇ ਸਿਰ ਤੇ ਕਰਕੇ, ਬੇਅਦਬੀ ਹੁੰਦੀ ਹੈ। ਬਾਦਲ ਸਾਹਿਬ, ਕੁਛ ਤਾਂ ਰੱਖੋ ਨਾ, ਮਤਲਬ ਐ ਨਾ ਆਪਾਂ ਇਹ ਕਿੱਥੇ ਕਿਸ ਲੈਵਲ ਤੱਕ ਜਾਵਾਂਗੇ ਆਪਾਂ? ਸੋ ਇਹ ਜਿਹਦੇ ਬੁਨਿਆਦੀ ਮੁੱਦਿਆਂ ਦੀ ਉੱਥੇ ਕਿਤੇ ਗੱਲ ਨਹੀਂ ਹੋਈ। ਬੁਨਿਆਦੀ, ਮੈਂ ਉਹੀ ਕਹਿਣਾ, ਬੁਨਿਆਦੀ ਮੁੱਦਿਆਂ ਨੂੰ ਐਡਰੈਸ ਬੱਚੇ ਕਰ ਰਹੇ ਨੇ, ਸਟੂਡੈਂਟਸ ਕਰ ਰਹੇ ਨੇ। ਤੇ ਹੁਣ ਸਟੂਡੈਂਟਸ ਨੂੰ ਸਮਝ ਵੀ ਆ ਗਈ ਹੈ ਕਿ ਜੇ ਇਸ ਤਰੀਕੇ ਨਾਲ ਕੰਮ ਚੱਲਦਾ ਰਿਹਾ ਤਾਂ ਆਉਣ ਵਾਲੇ ਟਾਈਮ 'ਚ ਤੁਹਾਨੂੰ ਕਾਫੀ ਔਖਾ ਹੋ ਸਕਦਾ ਹੈ। ਇਹ ਜ਼ਰੂਰ ਦੇਖ ਲਓ ਤੁਸੀਂ, ਜੇ ਹਾਲਾਤ ਜਿਹੜੇ ਕੋਈ ਜ਼ਿਆਦਾ ਇਸ ਗੱਲੋਂ ਠੀਕ ਨਹੀਂ ਹੈਗੇ ਕਿ ਜਿਹੜਾ ਆਪਾਂ ਉਹ ਕਰ ਲਈਏ। ਬਾਕੀ ਠੀਕ ਹੈ, ਨੈਸ਼ਨਲ ਲੈਵਲ 'ਤੇ ਵੋਟ ਚੋਰੀ ਹੁੰਦੀ ਹੈ ਜਾਂ ਨਹੀਂ ਹੁੰਦੀ, ਲੇਕਿਨ ਲੋਕਾਂ ਦੇ ਮਨਾਂ 'ਚ ਵਿਸ਼ਵਾਸਯੋਗਤਾ ਉਹਦੀ ਵੀ ਖਤਮ ਹੋ ਗਈ ਚੋਣ ਕਮਿਸ਼ਨ ਦੀ, ਇਹ ਵੀ ਗੱਲ ਹੈ। ਸੋ ਪਿਆਰੇ ਦਰਸ਼ਕੋ, ਬਟ ਜੇ ਆਪਾਂ ਇਹ ਗੱਲ ਕਰੀਏ, ਅੱਜ ਮੈਂ ਬਿਲਕੁਲ ਕੋਈ ਇਕੱਲਾ ਇਕੱਲਾ ਮੁੱਦਾ ਨਹੀਂ, ਮੈਂ ਥੋੜ੍ਹਾ ਇਹੀ ਗੱਲ ਕਰਨੀ ਚਾਹੁੰਦਾ ਸੀ ਕਿ ਹਾਲਾਤ ਸਾਡੇ ਅਜੀਬ ਕਿਸਮ ਦੇ ਬਣ ਰਹੇ ਨੇ। ਧਰਮ ਨੂੰ ਅਸੀਂ ਵਰਤ ਰਹੇ ਹਾਂ, ਧਰਮ 'ਚ ਜਿਹੜੇ ਲੋਕ ਬੈਠੇ ਨੇ ਧਾਰਮਿਕ ਸਥਾਨਾਂ 'ਤੇ, ਉਹ ਪੈਸੇ ਲਈ ਵਰਤ ਰਹੇ ਨੇ, ਤੇ ਜਿਹੜੇ ਚੋਰੀ ਕਰਦੇ ਨੇ ਵਪਾਰੀ ਲੋਕ, ਉਹ ਆਪਦਾ ਪਾਪ ਲਾਹੁਣ ਲਈ ਸੋਨਾ ਚੜ੍ਹਾ ਰਹੇ ਨੇ, ਤੇ ਜਿਹੜੇ ਉੱਥੇ ਪੂਜਾ ਕਰ ਰਹੇ ਨੇ ਉਹ ਸੋਨਾ ਉਤਾਰ ਰਹੇ ਨੇ। ਕੀ ਹੈ ਇਹ ਦੇਸ਼ ਦੇ ਵਿੱਚ ਹੋ ਕੀ ਰਿਹਾ? ਜਰਾ ਤੁਸੀਂ ਵੀ ਦੱਸੋ। ਤੁਹਾਡੇ ਲਈ ਇਹ ਪਲੇਟਫਾਰਮ ਹੈ। ਇਹ ਪਲੇਟਫਾਰਮ ਦਾ ਮਤਲਬ ਇਹ ਨਹੀਂ ਮੈਂ ਕੋਈ ਕਿਸੇ ਪਾਰਟੀ ਦਾ ਨਹੀਂ, ਨਾ ਮੈਂ ਤਾਂ ਤੁਹਾਡੇ ਲਈ ਇਹ ਇੱਕ ਕੋਸ਼ਿਸ਼ ਕਰ ਰਿਹਾ ਕਿ ਇਹ ਇੱਕ ਪਲੇਟਫਾਰਮ ਤੁਹਾਨੂੰ ਇਸ ਉਮਰ 'ਚ ਦਈਏ ਜਿਹਦੇ 'ਚ ਆਪਾਂ ਇੱਕ ਡਿਬੇਟ ਕਰ ਸਕੀਏ, ਇੱਕ ਜਿਹੜਾ ਸਾਨੂੰ ਬਾਬੇ ਨਾਨਕ ਨੇ ਕਿਹਾ ਕਿ ਸੁਣੀਏ ਕਿਸ ਕਹੀਏ, ਜਬ ਲਗ ਨਾਨਕ, ਜਬ ਲਗ ਦੁਨੀਆ ਰਹੀਏ, ਨਾਨਕ ਕਿਸ ਸੁਣੀਏ ਕਿਸ ਕਹੀਏ। ਤੇ ਆਪਾਂ ਸੰਵਾਦ ਵਾਲੇ ਪਾਸੇ ਨੂੰ ਜਾਣ ਦੀ ਕੋਸ਼ਿਸ਼ ਕਰ ਰਹੇ ਹਾਂ। ਇਸ ਸੰਵਾਦ 'ਚ ਤੁਸੀਂ ਕੀ ਕਹਿੰਦੇ ਹੋ, ਮੈਨੂੰ ਉਡੀਕ ਰਹੇਗੀ। ਤੁਹਾਡਾ ਬਹੁਤ ਬਹੁਤ ਸ਼ੁਕਰੀਆ।